ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਸਰਪ੍ਰਸਤ ਸਰਦਾਰ ਕੁਲਵੰਤ ਸਿੰਘ ਸੈਣੀ ਦਾ ਵੱਡਾ ਐਲਾਨ। 10 ਜੂਨ 2025 ਤੋਂ ਪੂਰੇ ਪੰਜਾਬ ਦੇ ਨਗਰ ਕੌਂਸਲਾਂ ਵਿੱਚ ਕੀਤਾ ਜਾਵੇਗਾ ਝੰਡਾ ਮਾਰਚ। ਨਗਰ ਕੌਂਸਲ ਮੋਹਾਲੀ ਵਿਖੇ ਹੋਈ ਮੀਟਿੰਗ ਵਿੱਚ ਕੀਤਾ ਗਿਆ ਐਲਾਨ। ਮੁਲਾਜ਼ਮਾਂ ਦੇ ਹੱਕਾਂ ਦੀ ਲੜਾਈ ਨਿਰੰਤਰ ਰੱਖਾਂਗੇ ਜਾਰੀ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ।
ਮਿਤੀ 21 ਮਈ ਨੂੰ ਨਗਰ ਨਿਗਮ ਮੋਹਾਲੀ ਵਿਖੇ ਨਗਰ ਪਾਲਿਕਾ ਕਰਮਚਾਰੀ ਸੰਗਠਨ ਪੰਜਾਬ ਦੇ ਜਨਰਲ ਸਕੱਤਰ ਅਤੇ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਸਰਪ੍ਰਸਤ ਸਰਦਾਰ ਕੁਲਵੰਤ ਸਿੰਘ ਸੈਣੀ ਜੀ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਰੋਪੜ ਹਰਪ੍ਰੀਤ ਸਿੰਘ ਖੱਟੜਾ ਅਤੇ ਜ਼ਿਲ੍ਹਾ ਪ੍ਰਧਾਨ ਮੋਹਾਲੀ ਗੁਜਿੰਦਰਮੋਹਨ ਸਿੰਘ ਮੌਜੂਦ ਸਨ। ਇਸ ਮੌਕੇ ਸਰਦਾਰ ਕੁਲਵੰਤ ਸਿੰਘ ਸੈਣੀ ਵੱਲੋਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਪ੍ਰਤੀ ਰੁੱਖੇ ਵਤੀਰੇ ਬਾਰੇ ਚਰਚਾ ਕੀਤੀ ਗਈ ਅਤੇ ਇਹ ਫੈਸਲਾ ਕੀਤਾ ਗਿਆ ਕਿ 10 ਜੂਨ 2025 ਤੋਂ ਪੂਰੇ ਪੰਜਾਬ ਦੇ ਨਗਰ ਕੌਂਸਲਾਂ ਵਿੱਚ ਝੰਡਾ ਮਾਰਚ ਕੀਤਾ ਜਾਵੇਗਾ। ਇਸ ਤੋਂ ਇਲਾਵਾ ਇਸ ਮੌਕੇ ਮੁਲਾਜ਼ਮਾਂ ਦੀਆਂ ਮੰਗਾਂ ਵੀ ਸੁਣੀਆਂ ਗਈਆਂ ਅਤੇ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਵਧੀਕ ਕਮਿਸ਼ਨਰ ਨਾਲ ਮੰਗਾਂ ਦਾ ਵਿਚਾਰ ਵਟਾਂਦਰਾ ਕੀਤਾ ਗਿਆ। ਉਹਨਾਂ ਵੱਲੋਂ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਨਗਰ ਨਿਗਮ ਮੋਹਾਲੀ ਦੇ ਸਫਾਈ ਸੇਵਕ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਅਜੀਤ ਸਿੰਘ, ਜਨਰਲ ਸੈਕਟਰੀ ਪਰਮਿੰਦਰ ਸਿੰਘ, ਚੇਅਰਮੈਨ ਰਾਜਪਾਲ, ਖਜ਼ਾਨਚੀ ਦਰਸ਼ਨ ਸਿੰਘ, ਮੈਂਬਰ ਬੂਟਾ ਸਿੰਘ, ਚੀਫ ਸੈਕਟਰੀ ਇੰਸਪੈਕਟਰ ਰਜਿੰਦਰਪਾਲ ਸਿੰਘ, ਮਿਊਨਿਸਪਲ ਵੈਲਫੇਅਰ ਐਸੋਸੀਏਸ਼ਨ ਖਰੜ ਦੇ ਸੀਨੀਅਰ ਵਾਈਸ ਪ੍ਰਧਾਨ ਵਿਕਰਮ ਸਿੰਘ ਅਤੇ ਮੁਕੇਸ਼ ਕੁਮਾਰ ਕੈਸ਼ੀਅਰ ਹਾਜ਼ਰ ਸਨ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ।
ਮੈਂ ਕੁਲਵੰਤ ਸਿੰਘ ਸੈਣੀ, ਸਰਪ੍ਰਸਤ, ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ, ਅੱਜ ਇਹ ਮੋਹਾਲੀ ਵਿਖੇ ਕਾਰਪੋਰੇਸ਼ਨ ਵਿਖੇ ਪਹੁੰਚਾ। ਇੱਥੇ ਇੱਕ ਯੂਨਿਟ ਸਾਡਾ ਸੀ, ਅਜੀਤ ਸਿੰਘ, ਪ੍ਰਵਿੰਦਰ ਸਿੰਘ ਜੀ, ਇਹਨਾਂ ਦਾ ਯੂਨਿਟ ਸੀ। ਇਹ ਸਾਡੇ ਨਾਲ ਮਿਲੇ, ਇਹਨੇ ਮਿਲ ਕੇ ਬੁਲਾਇਆ ਵੀ ਸਾਡੀ ਇੱਕ ਵਾਰ ਤੁਸੀਂ ਕਾਰਪੋਰੇਸ਼ਨ ਆਓ। ਤਾਂ ਅੱਜ ਅਸੀਂ ਟਾਈਮ ਕੱਢ ਕੇ ਕਾਰਪੋਰੇਸ਼ਨ ਆਏ ਹਾਂ। ਉਹਦੇ ਵਿੱਚ ਇੱਕੋ ਹੀ ਮੰਗ ਲੈ ਕੇ ਚੱਲੇ ਹਾਂ ਕਿ ਪੰਜਾਬ ਦੇ ਵਿੱਚ ਇਹ ਜਦ ਸਰਕਾਰ ਆਈ ਆ, ਇਹ ਗੱਲ ਲੈ ਕੇ ਆਈ ਸੀ ਕਿ ਅਸੀਂ ਸਾਰੇ ਮੁਲਾਜ਼ਮ, ਸਾਰੇ ਕੈਟਾਗਰੀ ਦੇ ਮੁਲਾਜ਼ਮ ਪੱਕੇ ਕਰਾਂਗੇ। ਲੇਕਿਨ ਇਹਨਾਂ ਨੇ 21 ਦੀ ਜੋ ਆਪਾਂ ਹੜਤਾਲ ਕੀਤੀ ਆ, ਉਹਦੇ ਵਿੱਚ ਇਹਨੇ ਸਫਾਈ ਸੇਵਕ ਔਰ ਸੀਵਰਮੈਨ ਜਿਹੜੇ ਆ ਉਹ ਇਨਸੋਰਸ ਕਰ ਦਿੱਤੇ। ਔਰ ਸਾਡੇ ਕੋਲ ਪ੍ਰੋਸੀਡਿੰਗ ਪਈ ਆ, ਜਿਹਦੇ ਵਿੱਚ ਇਹਨੇ ਸਾਨੂੰ ਲਿਖ ਕੇ ਦਿੱਤਾ ਹੈ। ਉਸ ਵੇਲੇ ਬ੍ਰਹਮ ਮਹਿੰਦਰਾ ਜੀ ਮੰਤਰੀ ਸਨ, ਉਹਨੇ ਸਾਨੂੰ ਲਿਖ ਕੇ ਦਿੱਤਾ ਕਿ ਅਸੀਂ ਇਹਨਾਂ ਨੂੰ ਹੁਣ ਕਰ ਦਿੰਦੇ ਹਾਂ ਔਰ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਅਸੀਂ ਤੁਹਾਨੂੰ ਕਰਾਂਗੇ, ਜਿਹੜੇ ਬਾਕੀ ਕੈਟਾਗਰੀ ਰਹਿ ਗਈਆਂ। ਲੇਕਿਨ 2 ਮਹੀਨਿਆਂ ਬਾਅਦ ਇਲੈਕਸ਼ਨ ਅਨਾਉਂਸ ਹੋ ਗਿਆ, ਸਾਰਾ ਕੁਝ ਮੁੜ ਕੇ 3.5 ਫਿਰ ਸਾਲ ਲੱਗ ਗਏ। ਇਹਨਾਂ ਨੇ ਸਰਕਾਰ ਆਮ ਆਦਮੀ ਕਹਿ ਕੇ ਆਈ ਸੀ, ਲੇਕਿਨ ਇਹ ਖਾਸ ਬਣ ਗਏ। ਖਾਸ ਇਹ ਕਹਿੰਦੇ ਅਸੀਂ ਲਵਾਂਗੇ ਨਹੀਂ, ਜੋ ਸਾਡੇ ਕੋਲ ਪੁਲਿਸ ਵਾਲੇ ਲੈ ਕੇ ਤੁਰੇ ਫਿਰਦੇ, ਗਨਮੈਨ ਲੈ ਕੇ ਤੁਰੇ ਫਿਰਦੇ ਆ, ਲੇਕਿਨ ਇਹਨਾਂ ਨੇ ਉਹ ਸਾਰੇ ਲਏ। ਇਹਨਾਂ ਦੀਆਂ ਮਾਵਾਂ, ਇਹਨਾਂ ਦੀਆਂ ਘਰ ਵਾਲੀਆਂ ਉਹ ਗਨਮੈਨ ਲੈ ਕੇ ਤੁਰੀਆਂ ਫਿਰਦੀਆਂ, ਜਿਹੜੀ ਕਿ ਸਾਡੇ ਟੈਕਸ ਨਾਲ ਇਹਨਾਂ ਨੂੰ ਤਨਖਾਹ ਮਿਲਦੀ ਹੈ। ਸੋ ਜਿਹੜੇ ਸਾਡੇ ਬੰਦੇ ਉਸਲੇ ਇਨਸੋਰਸ ਹੋਏ ਸੀ, ਉਹਨਾਂ ਨੂੰ ਇਹ ਨਹੀਂ ਕਿਹਾ ਵੀ 3 ਸਾਲ ਦਾ ਪ੍ਰੋਵੀਜ਼ਨ ਪੀਰੀਅਡ, ਇਹ ਕਹਿੰਦਾ 10 ਸਾਲ ਦਾ ਕਰ ਦਿਓ। ਮੈਂ ਸਵਾਲ ਕੀਤਾ ਸੀ ਕਿ ਇੱਕ ਐਮਐਲਏ ਬਣਦਾ, ਜਿਹੜਾ ਐਮਐਲਏ ਬਣਦਾ ਉਹ ਜਿਸਲੇ ਜਾਂਦਾ ਵਿਧਾਨ ਸਭਾ ਦੇ ਵਿੱਚ ਉਹਦਾ 5 ਸਾਲ ਦਾ ਟਾਈਮ ਹੁੰਦਾ, ਉਹਦਾ ਪ੍ਰੋਵੀਜ਼ਨ ਪੀਰੀਅਡ ਕੀ ਆ? ਜੇ ਸਾਡਾ ਇੱਕ ਬੰਦਾ 15 ਸਾਲ ਤੋਂ ਕਮੇਟੀ 'ਚ ਲੱਗਾ, ਉਹਦਾ ਪ੍ਰੋਵੀਜ਼ਨ ਪੀਰੀਅਡ ਕਾਹਦਾ? ਉਹਨੂੰ ਕਿਉਂ ਨਹੀਂ ਪੱਕਾ ਕਰਦੇ? ਤਾਂ ਉਸ ਐਮਐਲਏ ਦਾ ਪ੍ਰੋਵੀਜ਼ਨ ਪੀਰੀਅਡ ਕੀ ਆ? ਉਹ ਅੱਜ ਡਾਕਟਰ ਆ, ਟੀਕੇ ਲਾਉਂਦਾ ਲੋਕਾਂ ਦੇ, ਕੱਲ੍ਹ ਨੂੰ ਐਮਐਲਏ ਬਣ ਜਾਂਦਾ। ਉਹ ਬੱਝੇ ਬੰਦੇ ਛਡਾਈ ਜਾਂਦਾ, ਛੁੱਟਿਆਂ ਨੂੰ ਬਣਾਈ ਜਾਂਦਾ, ਉਹਦਾ ਕੀ ਹੈਗਾ? ਸੋ ਇਹਦੇ ਲਈ ਇਹ ਸਰਕਾਰਾਂ ਜਿਹੜੀਆਂ ਇਸ ਮੰਤਰੀ ਨੇ 3.5 ਸਾਲ ਕੋਈ ਕਿਸੇ ਨੂੰ ਮੀਟਿੰਗ ਨਹੀਂ ਦਿੱਤੀ। ਅਸੀਂ ਲੋਕਲ ਬੋਡੀ 'ਚ ਕੰਮ ਕਰਦੇ ਹਾਂ। ਪਹਿਲਾਂ ਸਾਡੇ ਮੰਤਰੀ ਇੰਦਰਵੀਰ ਸਿੰਘ ਜੀ, ਉਹ ਤੋਂ ਬਾਅਦ ਸਾਡੇ ਮੰਤਰੀ ਬਣੇ ਕਰਤਾਰਪੁਰ ਤੋਂ ਸਾਡੇ ਬਲਕਾਰ ਸਿੰਘ ਜੀ, ਸ਼ਾਇਦ ਦਾ ਨਾਂ ਸੀ ਉਹਨਾਂ ਦਾ, ਉਹ ਸੀ। ਉਸ ਤੋਂ ਬਾਅਦ ਹੁਣ ਰਵਜੋਤ ਜੀ ਬਣ ਗਏ। ਸੋ ਸਾਡੇ ਲੋਕਲ ਬੋਡੀ ਮੰਤਰੀ ਬਣੀ ਜਾਂਦੇ ਆ, ਮੀਟਿੰਗ ਕਰਦੇ ਆ, ਗਾਹਾਂ ਮੰਤਰੀ ਨਵਾਂ ਬਣ ਜਾਂਦਾ। ਸੋ ਅਸੀਂ ਉਹਦੇ ਲਈ 10 ਜੂਨ ਤੋਂ ਪੰਜਾਬ ਦੇ ਵਿੱਚ ਝੰਡਾ ਮਾਰਚ ਕਰ ਰਹੇ ਹਾਂ। ਸਾਰੇ ਹੀ ਬੱਚੇ ਜਿਹੜੇ ਬੜੀਆਂ ਡਿਗਰੀਆਂ ਕਰਕੇ ਇਹਨਾਂ ਕਾਰਪੋਰੇਸ਼ਨ ਕਮੇਟੀਆਂ 'ਚ ਲੱਗੇ ਆ, ਚਾਹੇ ਉਹ ਡਾਟਾ ਐਂਟਰੀ ਆਪਰੇਟਰ ਆ, ਚਾਹੇ ਉਹ ਡਰਾਈਵਰ ਆ, ਚਾਹੇ ਉਹ ਕਲਰਕ ਆ, ਚਾਹੇ ਉਹ ਫਾਇਰਮੈਨ ਆ, ਕਿਸੇ ਵੀ ਕੈਟਾਗਰੀ 'ਚ ਜਿਹੜਾ ਬੰਦਾ ਲੱਗਾ, ਡਰਾਈਵਰ ਕੋਈ ਹੋਵੇ, ਅਸੀਂ ਸਾਰਿਆਂ ਲਈ ਇਹ ਐਜੀਟੇਸ਼ਨ ਲੈ ਕੇ ਚੱਲਣ ਲੱਗੇ ਆ ਔਰ 10 ਮਈ ਤੋਂ ਆਪਾਂ ਝੰਡਾ ਮਾਰਚ ਸ਼ੁਰੂ ਕਰਾਂਗੇ। ਇਹ ਸਰਕਾਰ ਜਿਹੜਾ ਵਾਅਦਾ ਕਰਕੇ ਆਈ ਸੀ ਉਹ ਤੋਂ ਮੁੱਕਰੀ ਆ ਔਰ ਇਹ ਸਾਡਾ ਇਹਦਾ ਵਾਹ ਪਊਗਾ। ਇਹ ਟੀਚਰਾਂ ਨੂੰ ਕੁੱਟ ਸਕਦੇ ਆ, ਲੋਕਾਂ ਨੂੰ ਕੁੱਟ ਸਕਦੇ ਆ, ਲੇਕਿਨ ਅਸੀਂ ਦੱਸਾਂਗੇ ਆਪਣੀ ਇਸ ਯੂਨੀਅਨ ਦੀ, ਜਿਹੜੀ ਸਾਡੀ ਯੂਨੀਅਨ ਕੰਮ ਕਰਦੀ ਅੱਜ ਤੱਕ, ਆਪਾਂ 77 ਤੋਂ ਚੱਲੇ ਆ ਔਰ ਹੁਣ ਤੱਕ ਹਰ ਇੱਕ ਮੰਗ ਮਨਵਾ ਕੇ ਛੱਡੀ ਆ। ਸਾਨੂੰ ਪੈਨਸ਼ਨ ਸੀ, ਅਸੀਂ ਉਹ ਵੀ ਲਵਾ ਕੇ ਛੱਡੀ। 12 ਚ ਬੰਦੇ ਪੱਕੇ ਕਰਾਏ, 21 ਚ ਏਅਰ ਸੋਰਸ ਕਰਾਏ, ਰਹਿੰਦੇ ਬੰਦੇ ਸਾਰੇ ਪੱਕੇ ਕਰਾਉਣ ਦੀ ਲੜਾਈ ਲੜਾਂਗੇ ਔਰ ਇਹ ਲੜਾਈ ਆਰ ਪਾਰ ਦੀ ਹੋਊਗੀ। ਜਿਸ ਤਰ੍ਹਾਂ ਇਹ ਤੋਂ ਬਾਅਦ ਲੜਾਈ ਨਹੀਂ ਹੋਊਗੀ, ਇਹ ਲੜਾਈ ਇੱਦਾਂ ਦੀ ਕਰ ਦਿਆਂਗੇ ਕਿ ਇਹ ਤੋਂ ਬਾਅਦ ਲੜਾਈ ਨਹੀਂ ਹੋਊਗੀ। ਔਰ ਜਿਹੜੀ ਇਹ ਸਰਕਾਰ ਆ, ਆਉਣ ਵਾਲੇ ਸਰਕਾਰ ਦੇ ਵਿੱਚ ਇਹਨਾਂ ਦਾ ਬੰਦਾ ਵੀ ਕੋਈ ਨਹੀਂ ਦਿਸੂਗਾ। ਧੰਨਵਾਦ ਜੀ।
ਅੱਜ ਮੋਹਾਲੀ ਨਗਰ ਨਿਗਮ में ਸਾਡੇ ਸੀਨੀਅਰ ਨੇਤਾ ਕੁਲਵੰਤ ਸਿੰਘ ਸੈਣੀ ਜੀ पहुंचे हैं मोहाली नगर निगम में। इनका दिल की गहराइयों से स्वागत करते हैं और इनकी पूरी टीम का धन्यवाद करते हैं जो कीमती समय निकाल के यहाँ पहुँचे और मुलाजिमों की जो समस्या का समाधान का विजिट करा, मोहाली का दौरा किया। सैनी साहब का बहुत बहुत धन्यवाद है। जो गरीब तबके के मुलाजिम हैं, दबे कुचले मुलाजिम हैं, उन्हें दी आवाज़ हमेशा बुलंद करने का काम करते हैं। तो सैनी साहब के साथ आज अपा एफिलेटेड भी हुए हैं, पक्के तौर पर जुड़े हैं और हमेशा सैनी साहब के सिपाही बनकर काम करते रहे हैं।